ਦਾ ਪਤਾ ਲੱਗਦਾ ਸਰਕਾਰ ਦਾ ਵੀ ਇੱਕ ਐਸਐਸਪੀ ਰੈਂਕ ਦਾ ਅਫਸਰ ਹੋਵੇ ਤੇ ਉਹ ਪ੍ਰੈਸ ਕਾਨਫਰੰਸ ਕਰੇ 3 ਜਾਂ 4 ਗ੍ਰਾਮ ਆਈਸ ਦੇ ਮਾਮਲੇ 'ਚ ਤੇ ਕਵੇ ਮੈਨੂੰ ਪਤਾ ਹੀ ਨਹੀਂ ਬੰਦਾ ਕੌਣ ਹੈ, ਕਿਹਦਾ ਭਰਾ ਹੈ, ਫਿਰ ਪੀਸੀ ਕਰਨ ਦੀ ਕੀ ਕਾਰਨ ਕੀ ਬਣਦਾ ਹੈ? ਤਾਂ ਇੱਥੋਂ ਹੀ ਪਤਾ ਲੱਗਦਾ ਵੀ ਪਲਾਂਟਡ ਸੀ ਉਹ ਸਾਰਾ ਕੇਸ। ਜੇ ਆਪਾਂ ਕਿਸੇ ਨਾਲ ਚੱਲੇ ਆ ਤਾਂ ਚਿੱਟੇ ਨੰਗੇ ਹੋ ਕੇ ਚੱਲੀਏ, ਦਲ ਬਦਲੂਆਂ ਵਾਲੀ ਗੱਲ ਨਹੀਂ ਕਰਨੀ ਚਾਹੀਦੀ ਕਦੇ। ਉਹ ਮਰਦਾਂ ਵਾਲੀ ਗੱਲ ਹੀ ਨਹੀਂ, ਬੰਦਿਆਂ ਵਾਲੀ ਗੱਲ ਹੀ, ਜਿਹੜਾ ਬੰਦਾ ਦਲ ਬਦਲੂ ਹੋਵੇ ਉਹ ਨਹੀਂ ਕਰਨੀ ਚਾਹੀਦੀ। ਜੇ ਆਪਾਂ ਕਿਤੇ ਖੜ ਗਏ ਆ ਤਾਂ ਖੜ ਗਏ ਆ। ਜੇ ਹੁਣ ਆਪਾਂ ਭਾਈ amritpal singh ਹੋਰਾਂ ਨਾਲ, ਸਾਥੀਆਂ ਨਾਲ, ਪਾਰਟੀ ਨਾਲ ਖੜ ਗਏ ਤਾਂ ਖੜ ਗਏ ਆ, ਫਿਰ ਚਾਹੇ ਇਹਦੇ ਵਿੱਚ ਘਾਟਾ ਹੋਵੇ, ਨੁਕਸਾਨ ਹੋਵੇ, ਉਹ ਚੀਜ਼ਾਂ ਮਾਇਨੇ ਨਹੀਂ ਰੱਖਦੀ। ਜੇ ਬੰਦਿਆਂ ਵਾਲੀ ਗੱਲ ਉਹ ਹੁੰਦੀ ਆ ਵੀ ਆਪਾਂ ਇੱਕ ਸਟੈਂਡ ਤੇ ਰਹੀਏ, ਜ਼ਮੀਰ ਤੇ ਰਹੀਏ, ਤੇ ਨਾ ਕਿ ਤੁਸੀਂ ਲਾ ਲਓ ਵਿਚਕਾਰਲੇ ਲੋਕਾਂ ਵਾਂਗੂ ਕਦੇ ਜਿਵੇਂ ਪਰਾਂਤ ਦੇ ਵਿੱਚ ਪਾਣੀ ਰੱਖਿਆ ਹੁੰਦਾ ਨਾ, ਜਿੱਧਰ ਨੂੰ ਪਰਾਂਤ ਹੁੰਦੀ ਪਾਣੀ ਉੱਧਰ ਹੀ ਹੋ ਜਾਂਦਾ ਹੈ। ਉਹੋ ਜਿਹੀਆਂ ਗੱਲਾਂ ਨਾ ਕਰੀਏ। ਹੇਠਲੇ ਪੱਧਰ ਵਾਲੇ ਦਲ ਬਦਲੂ ਬੰਦਿਆਂ ਦੀ ਮੇਰੇ ਨਿਗਾਹ ਦੇ ਵਿੱਚ ਕੋਈ ਰਿਸਪੈਕਟ ਨਹੀਂ। ਮੈਂ ਇਹੋ ਜਿਹੇ ਬੰਦਿਆਂ ਦੀ ਕੋਈ ਬਿਲਕੁਲ ਰਿਸਪੈਕਟ ਨਹੀਂ ਕਰਦਾ ਤੇ ਨਾ ਹੀ ਮੈਨੂੰ ਕੋਈ ਚੰਗੇ ਲੱਗਦੇ।
ਸੋ ਸਭ ਤੋਂ ਪਹਿਲਾਂ ਸਵਾਗਤ ਹੈ Punjab Air ਤੇ ਮਾਨ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦਾ ਮੇਨ ਮਕਸਦ ਕੀ ਸੀ ਤੇ ਕੀ ਕੀ ਤੁਸੀਂ ਸਾਬਤ ਕਰਨਾ ਚਾਹ ਰਹੇ ਹੋ?
ਦੇਖੋ, ਸਾਡੀ ਇਹੀ ਗੱਲ ਹੈ ਵੀ ਜੋ ਵੀ ਮਜੀਠੀਆ ਇੱਕ ਭਾਈ amritpal singh ਦੇ ਉਲਟ ਨੈਰੇਟਿਵ ਚਲਾ ਰਿਹਾ ਹੈ, ਉਹਦਾ ਇੱਕੋ ਮਨਸ਼ਾ ਵੀ ਉਹ ਸਿਕਿਉਰਿਟੀ ਲੈ ਸਕੇ। ਉਸਨੇ ਮਾਨਯੋਗ ਹਾਈ ਕੋਰਟ ਵਿੱਚ ਵੀ ਰਿਟ ਪਟੀਸ਼ਨ ਦਾਇਰ ਕੀਤੀ ਹੈ, ਉਸ ਦੇ ਵਿੱਚ ਵੀ ਭਾਈ amritpal singh ਦਾ ਵੇਰਵਾ ਪਾਇਆ, ਮੈਨੂੰ ਖਤਰਾ ਹੈ। ਹਾਲਾਂਕਿ ਭਾਈ amritpal singh ਨੇ ਇਹਦੇ ਖਿਲਾਫ ਕਦੇ ਕੋਈ ਬਿਆਨ ਤੱਕ ਨਹੀਂ ਦਿੱਤਾ, ਤਾਂ ਉਹ ਖਤਰਾ ਕਾਹਦਾ? ਤਾਂ ਇਹ ਜਿਹੜੀਆਂ ਫੇਕ ਚੈਟਸ ਵਾਇਰਲ ਕਰ ਰਿਹਾ ਜਾਂ ਫੇਕ ਆਡੀਓ ਚਲਾ ਰਿਹਾ, ਇੱਕੋ ਮਨਸ਼ਾ ਉਹਦੀ ਵੀ ਭਾਈ amritpal singh ਤੋਂ ਉਹ ਜੋ ਇੱਕ ਸਿਕਿਉਰਿਟੀ ਲੈ ਸਕੇ ਸਰਕਾਰ ਤੋਂ। ਇਹਦੇ ਕੋਲੇ ਗਨਮੈਨ ਨੇ, ਉਹ ਘਟ ਚੁੱਕੇ ਨੇ, ਜੋ Z+ security ਇਹ ਚਾਹੁੰਦਾ ਹੈ, ਤੇ ਉਸੇ ਕਰਕੇ ਭਾਈ amritpal singh ਨੂੰ ਜੋ ਬਦਨਾਮ ਕਰਨ ਤੇ ਇਹ ਲੱਗਿਆ ਹੋਇਆ ਜੀ।
ਜੀ, ਜੇ ਇਸ ਤਰੀਕੇ ਨਾਲ ਤੁਹਾਨੂੰ ਲੱਗ ਰਿਹਾ ਕਿ ਉਹ ਚੀਜ਼ਾਂ ਸਾਰੀਆਂ ਗਲਤ ਆ, ਫਿਰ ਉਸ ਦੇ ਖਿਲਾਫ ਕਾਰਵਾਈ, ਬਣਦੀ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਕਿਉਂ, ਮਤਲਬ ਤੁਸੀਂ ਲੀਗਲ ਐਡਵਾਈਜ਼ਰ ਹੋ, ਫਿਰ ਢਿੱਲ ਕਿਉਂ ਇੰਨੀ?
ਨਹੀਂ, ਦੇਖੋ ਜੀ, ਜੋ ਇਸ ਦੇ ਵਿੱਚ ਜੋ ਇੱਕ ਜੋ ਬਣਦਾ ਹੈ, ਜੋ ਇਸ 'ਚ ਡੀਫੇਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਭਾਈ amritpal singh ਨਾਲ ਸਲਾਹ ਮਸ਼ਵਰਾ ਕਰਕੇ, ਜੇਲ੍ਹ 'ਚ ਮੁਲਾਕਾਤ ਕਰਕੇ, ਕਿਉਂਕਿ ਦੇਖੋ ਨਾਰਮਲ ਗੱਲ ਤਾਂ ਹੈ ਨਹੀਂ ਵੀ ਜਿਵੇਂ ਆਪਾਂ 1 ਟੂ 1 ਬਹਿ ਕੇ ਤੇ ਕਰ ਸਕੀਏ। ਇਹਨਾਂ ਮਿਲਣਾ ਪੈਣਾ ਹੈ, ਉਹਨਾਂ ਨਾਲ ਗੱਲਬਾਤ ਕਰਨੀ ਪੈਣੀ ਹੈ, ਵਕਾਲਤਨਾਮਾ ਵਗੈਰਾ ਲੈ ਕੇ ਤੇ ਇਹ ਕੇਸ ਹੈ ਜਿਹੜਾ ਇਹ ਪਾਉਣਾ ਪੈਣਾ ਹੈ। ਤੇ ਉਹ ਫਿਰ ਅਗਲੇ ਹਫਤੇ ਅਸੀਂ ਜਾਵਾਂਗੇ ਤੇ ਸਲਾਹ ਮਸ਼ਵਰਾ ਕਰਕੇ ਇਸ ਤੇ ਜਿਹੜਾ ਹੱਲ ਆ ਉਹ ਕਰਾਂਗੇ ਜੀ।
ਇੱਕ ਸਵਾਲ ਹੋਰ ਬੜਾ ਜਿਹੜਾ ਲਗਾਤਾਰ ਜਿਹੜਾ ਉੱਠ ਰਿਹਾ ਕਿ ਲਗਾਤਾਰ ਜਿਹੜੀ ਤੁਸੀਂ ਪਟੀਸ਼ਨ ਪਾਈ ਹੋਈ ਆ ਮਾਨਯੋਗ ਹਾਈ ਕੋਰਟ ਦੇ ਵਿੱਚ, ਉਹ ਲਗਾਤਾਰ ਪੈਂਡਿੰਗ ਹੈ ਜਿਹੜੀ ਐਨਐਸਏ ਤੇ ਸੁਪਰੀਮ ਕੋਰਟ ਦਾ ਰੁਖ ਕਿਉਂ ਨਹੀਂ ਕੀਤਾ ਜਾ ਰਿਹਾ ਟੀਮ ਵੱਲੋਂ ਲਗਾਤਾਰ?
ਹੁਣ ਜੋ ਤੀਜੀ ਐਨਐਸਏ ਲੱਗੀ ਆ, ਉਸ ਵਿੱਚ ਅਸੀਂ ਜੋ ਮਾਨਯੋਗ ਸੁਪਰੀਮ ਕੋਰਟ ਹੈ ਉਸ ਦਾ ਰੁਖ ਹੈ ਜੋ ਕਰਾਂਗੇ ਜੀ।
ਪਰ ਇੰਨੀ ਦੇਰੀ ਕਾਹਤੋਂ ਕੀਤੀ? ਪਪੂਲੈਰਿਟੀ ਗੇਨ ਕਰਨ ਲਈ ਇਹ ਚੀਜ਼ ਕੀਤਾ ਜਾ ਰਿਹਾ, ਲੋਕੀ ਕਹਿ ਰਹੇ।
ਨਹੀਂ ਨਹੀਂ, ਦੇਖੋ ਜੀ, ਪਪੂਲੈਰਿਟੀ ਤਾਂ ਕੀ ਮਿਲ ਸਕਦੀ ਹੈ ਇਹਦੇ ਵਿੱਚ ਜੀ? ਨਾ ਕੋਈ ਭਾਈ amritpal singh ਨੂੰ, ਨਾ ਕੋਈ ਸਾਨੂੰ। ਸਾਡਾ ਤਾਂ ਪਾਰਟੀ ਦੀ ਪਪੂਲੈਰਿਟੀ ਤਾਂ ਵਧਣੀ ਹੈ, ਚੜ੍ਹਦੀ ਕਲਾ ਉਦੋਂ ਹੋਣੀ ਹੈ ਜਦੋਂ ਭਾਈ amritpal singh ਨੇ ਬਾਹਰ ਆਉਣਾ। ਤਾਂ ਹੁਣ ਦੇਖੋ, ਅਸੀਂ ਜੋ ਮਾਨਯੋਗ ਹਾਈ ਕੋਰਟ 'ਚ ਵੀ ਚੈਲੰਜ ਕਰ ਲਿਆ, ਹੁਣ ਤੀਜੀ ਐਨਐਸਏ ਉਹ ਨਵਾਂ ਡਿਟੈਂਸ਼ਨ ਆਰਡਰ ਹੈ, ਤਾਂ ਉਸ ਨੂੰ ਅਸੀਂ ਨਵੇਂ ਤਰੀਕੇ ਨਾਲ ਚੈਲੰਜ ਕਰਾਂਗੇ ਤੇ ਮਾਨਯੋਗ ਸੁਪਰੀਮ ਕੋਰਟ ਵਿੱਚ ਚੈਲੰਜ ਕਰਾਂਗੇ ਜੀ।
ਜਿਹੜੀ ਨਵੀਂ ਐਨਐਸਏ ਲੱਗੀ, ਇਹਦੇ ਵਿੱਚ ਕੀ ਰੀਜ਼ਨ ਦਿੱਤਾ ਗਿਆ, ਕੀ ਕਾਰਨ ਹੈ? ਤੁਹਾਡੇ ਕੋਲ ਕੋਈ ਉਹਦੀ ਬੇਸਿਕ ਜਾਣਕਾਰੀ?
ਦੇਖੋ, ਮੇਨ ਤਾਂ ਉਸ ਵਿੱਚ ਜੋ ਸੁਣਿਆ, ਜੋ ਪਤਾ ਲੱਗਿਆ ਜੀ, ਉਹ ਹਰੀਨੌ ਕਤਲ ਕੇਸ ਹੈ ਜੀ, ਉਸ ਦਾ ਜਿਹੜਾ ਚਲਾਨ ਆ ਉਹ ਲਾਇਆ ਗਿਆ ਤੇ ਹੋਰ ਉਸ ਵਿੱਚ ਕੁਝ ਖਾਸ ਨਹੀਂ ਜੀ। ਜੇ ਉਹ ਪੁਲਿਸ ਕੋਲੇ ਚਲਾਨ ਹੀ ਹੈਗਾ ਤਾਂ ਉਹ ਅਰੈਸਟ ਕਿਉਂ ਨਹੀਂ ਪਾ ਲੈਂਦੇ ਭਾਈ amritpal singh ਦੀ? ਉਸਦੇ ਜੇ ਸਬੂਤ ਹੈਗੇ ਨੇ ਤਾਂ ਉਹਨਾਂ ਨੂੰ ਜੋ ਬਾਹਰ ਕਿਉਂ ਰੱਖ ਰਹੇ ਨੇ? ਤੇ ਇਹ ਗੱਲ ਹੈ ਜੀ।
ਇੱਕ ਹਰਪ੍ਰੀਤ ਦੇ ਬ੍ਰਦਰ ਤੇ ਵੀ ਲਗਾਤਾਰ ਵੀਡੀਓ ਜਿਹੜੀ ਆਡੀਓ ਨਿਕਲ ਕੇ ਆ ਰਹੀਆਂ ਨਸ਼ਿਆਂ ਸੰਬੰਧੀ, ਜਿਹੜਾ ਇੱਕ ਵਾਰ ਫਿਰ ਲਗਾਤਾਰ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ, ਇਹਦੇ ਚ ਸੱਚ ਕੀ ਆ?
ਦੇਖੋ, ਸੱਚ ਕੁਛ ਵੀ ਨਹੀਂ। ਮੈਂ ਤਾਂ ਕਹੂੰਗਾ ਬੜੀ ਤੁਸੀਂ ਲਾ ਲਓ ਇੱਕ ਚਾਲ ਦਾ ਪਤਾ ਲੱਗਦਾ ਸਰਕਾਰ ਦਾ ਵੀ ਇੱਕ ਐਸਐਸਪੀ ਰੈਂਕ ਦਾ ਅਫਸਰ ਹੋਵੇ ਤੇ ਉਹ ਪ੍ਰੈਸ ਕਾਨਫਰੰਸ ਕਰੇ 3 ਜਾਂ 4 ਗ੍ਰਾਮ ਆਈਸ ਦੇ ਮਾਮਲੇ 'ਚ ਤੇ ਕਵੇ ਮੈਨੂੰ ਪਤਾ ਹੀ ਨਹੀਂ ਬੰਦਾ ਕੌਣ ਹੈ, ਕਿਹਦਾ ਭਰਾ ਹੈ, ਫਿਰ ਪੀਸੀ ਕਰਨ ਦੀ ਕੀ ਕਾਰਨ ਕੀ ਬਣਦਾ? ਤਾਂ ਇੱਥੋਂ ਹੀ ਪਤਾ ਲੱਗਦਾ ਵੀ ਪਲਾਂਟਡ ਸੀ ਉਹ ਸਾਰਾ ਕੇਸ, ਵੀ ਭਾਈ ਉਹਨਾਂ ਨੂੰ ਜੋ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਬੜੀ ਹਾਈਪ ਸੀ, ਬੜੀ ਪੀਕ ਸੀ, ਤੇ ਉਹੀ ਜਿਹੜੀਆਂ ਇਹ ਸਾਰਾ ਕੁਝ ਨੈਰੇਟਿਵ ਸਿਰਜਿਆ ਜਾ ਰਿਹਾ ਜੀ।
ਭਾਈ ਅੰਮ੍ਰਿਤਪਾਲ ਹੁਣਾਂ ਨਾਲ ਕੋਈ ਗੱਲਬਾਤ ਹੋਈ, ਜਿੱਦਾਂ ਤੀਜੀ ਵਾਰ ਐਨਐਸਏ ਲੱਗਣ ਤੋਂ ਬਾਅਦ ਉਹਨਾਂ ਦੇ ਕੀ ਕਹਿਣਾ ਸੀਗਾ ਜਾਂ ਕਿਸ ਤਰੀਕੇ ਨਾਲ?
ਹਾਂਜੀ, ਜੋ ਸ਼ੁੱਕਰਵਾਰ ਨੂੰ ਉਹਨਾਂ ਨਾਲ ਗੱਲ ਹੋਈ ਸੀ ਜੀ, ਸੌਰੀ ਵੀਰਵਾਰ ਨੂੰ ਉਹਨਾਂ ਨਾਲ ਗੱਲ ਹੋਈ ਸੀ ਤੇ ਉਦੋਂ ਉਹਨਾਂ ਨੇ ਦੱਸਿਆ ਵੀ ਸਾਰਾ ਕੁਝ ਕਿਵੇਂ ਚੱਲ ਰਿਹਾ ਜੀ ਤੇ ਕਿਵੇਂ ਉਹਨਾਂ ਦੇ ਅਗੇਂਸਟ ਆ ਸਾਰਾ ਜਿਹੜਾ ਫਾਲਸ ਨੈਰੇਟਿਵ ਆ ਹਰੀਨੌ ਕਤਲ ਕੇਸ ਵਾਲਾ ਤੇ ਸਾਰਾ ਕੁਝ ਹੈ, ਇਹ ਪ੍ਰੋਪੇਗੈਂਡਾ ਹੈ, ਇਹ ਸਾਰਾ ਬਣਾਇਆ ਜਾ ਰਿਹਾ ਜੀ।
ਇੱਕ ਲਾਸਟ ਸਵਾਲ, ਜਿਸ ਤਰੀਕੇ ਨਾਲ ਅਵਤਾਰ ਸਿੰਘ ਖੰਡੇ ਹੋਣਾ ਵਾਲਾ ਜਿਹੜਾ ਸੀਨ ਲਗਾਤਾਰ ਚੱਲ ਰਿਹਾ ਜਾਂ ਉਹਨਾਂ ਦੀ ਮਾਤਾ ਵੱਲੋਂ ਵੀ ਲਗਾਤਾਰ ਸਟੇਜਾਂ ਤੇ ਗੱਲਬਾਤ ਜਿਹੜੀ ਉਹ ਕੀਤੀ ਜਾ ਰਹੀ ਹੈ, ਜੇ ਇਹ 'ਚ ਸੱਚ ਨਹੀਂ ਆ ਤਾਂ ਕਿਉਂ ਨਹੀਂ ਪਾਰਟੀ ਜਾਂ ਤੁਹਾਡੀ ਜਿਹੜੀ ਟੀਮ ਆ ਉਹ ਚੀਜ਼ ਨੂੰ ਉਹ ਚੋਂ ਨੈਰੇਟਿਵ ਤੋੜ ਕਿਉਂ ਨਹੀਂ ਪਾ ਰਹੇ? ਜੇ ਸੱਚ ਨਹੀਂ ਆ ਤਾਂ ਫਿਰ ਉਸ ਦੇ ਖਿਲਾਫ ਤੁਸੀਂ ਨਿੱਤਰ ਕਿਉਂ ਨਹੀਂ ਰਹੇ?
ਨਹੀਂ, ਦੇਖੋ, ਨਿੱਤਰੇ ਆ ਜੀ, ਮੈਂ ਤਾਂ ਕਹਿੰਦਾ ਮੀਡੀਆ ਚੈਨਲਸ ਤੇ ਤੁਸੀਂ ਚੈੱਕ ਕਰ ਲਓ ਜੀ, ਜੇ ਕੋਈ ਬੰਦਾ ਪੁੱਛਦਾ ਹੈ। ਹਾਂ, ਪਰ ਇਹ ਗੱਲ ਜ਼ਰੂਰ ਹੈ, ਮੈਂ ਕਹੂੰਗਾ ਕੁਝ ਕੁ ਪੇਡ ਮੀਡੀਆ ਚੈਨਲਸ ਨੇ, ਕੁਝ ਕੁ ਪੇਡ ਜਰਨਲਿਸਟ ਨੇ ਜਿਹੜੇ ਜਾਣਬੁੱਝ ਕੇ ਮੈਨੂੰ ਨਹੀਂ ਕਰਦੇ, ਚਲੋ ਤੁਸੀਂ ਤਾਂ ਮੈਨੂੰ ਪੁੱਛਿਆ, ਹੋਰ ਬੜੇ ਬੰਦਿਆਂ ਨੂੰ ਇਹ ਸਵਾਲ ਪੁੱਛਦੇ ਨੇ ਵੀ ਜਾਣਬੁੱਝ ਕੇ ਜਿਹੜੇ ਸਵਾਲ ਬਣਦਾ ਹੀ ਮੇਰਾ ਰਿਗਾਰਡਿੰਗ ਹੈ, ਉਹ ਜਿਹਦਾ ਕੋਈ ਲੈਣ ਦੇਣ ਹੀ ਕੋਈ ਨਹੀਂ, ਕੋਈ ਹੋਰ ਵਕੀਲ ਹੈ, ਉਹਨੂੰ ਸਵਾਲ ਪੁੱਛਣ ਦਾ ਮਤਲਬ ਕੀ ਬਣਦਾ ਹੈ ਜੀ? ਤਾਂ ਉਹ ਮੈਂ ਜਵਾਬ ਦੇ ਚੁੱਕਿਆ ਵੀ ਦੇਖੋ, ਮੈਂ ਤਾਂ ਜੋ ਉਹਨਾਂ ਦੇ ਅਗੇਂਸਟ ਐਡਵੋਕੇਟ ਆ, sukhbir Singh badal ਦੇ ਉਲਟ, ਗੁਰਮੀਤ ਸਿੰਘ ਰਾਮ ਰਹੀਮ ਦੇ ਉਲਟ ਐਡਵੋਕੇਟ ਆ ਮੈਂ, ਤੇ ਉਸ ਕਰਕੇ ਜੋ ਇਹ ਸਾਰਾ ਜਿਹੜਾ ਬਣਿਆ ਪ੍ਰਬੰਧ, ਹੋਰ ਤਾਂ ਇਸ ਦੇ ਵਿੱਚ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਹੋਰਾਂ ਦਾ ਤਾਂ ਕੋਈ ਤਾਲੁਕਾਤ ਨਹੀਂ ਜੀ, ਨਾ ਉਹਨਾਂ ਦੇ ਮਾਤਾ ਜੀ ਦਾ, ਸਤਿਕਾਰਯੋਗ ਮਾਤਾ ਜੀ ਦਾ।
ਫਿਰ ਉਹ ਉਹਨਾਂ ਦੇ ਮਾਤਾ ਜੀ ਹੁਣੇ ਸਟੇਜ ਤੋਂ ਕਾਫੀ ਵਾਰ ਇਹ ਚੀਜ਼ਾਂ ਜਿਹੜੀਆਂ ਕਹਿ ਚੁੱਕੇ ਆ ਲਗਾਤਾਰ, ਤੁਸੀਂ ਵੀ ਸੁਣੀਆਂ ਹੋਣਗੀਆਂ।
ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਜੀ ਤੇ ਉਹਨਾਂ ਨੂੰ ਬੇਨਤੀ ਵੀ ਹੈ ਵੀ ਜੇ ਉਹਨਾਂ ਨੂੰ ਕੋਈ ਇਹੋ ਜਿਹੀ ਸ਼ੰਕਾ ਹੈਗੀ ਹੈ ਤਾਂ ਉਹ ਗੱਲ ਕਰ ਲੈਣ ਜਦੋਂ ਮਰਜ਼ੀ, ਕੋਈ ਆਪਾਂ ਉਹਨਾਂ ਦੇ ਹਾਜ਼ਰ ਆ ਉੱਥੇ ਜਿੱਥੇ ਹੁਕਮ ਲਾਉਣਗੇ। ਮਾਤਾ ਜੀ ਬੜੇ ਸਤਿਕਾਰਯੋਗ ਨੇ ਸਾਡੇ ਸਾਰਿਆਂ ਦੇ। ਹਾਂ, ਪਰ ਉਹ ਜਿਹੜਾ ਕੋਈ ਬੰਦਾ ਕੋਈ ਉਹਨਾਂ ਨੂੰ, ਮੈਂ ਕਹੂੰਗਾ ਮਾਤਾ ਜੀ ਉਹਨਾਂ ਨੂੰ ਗਲਤ ਚੀਜ਼ ਜਾ ਕੇ ਦੱਸਦਾ, ਗਲਤ ਇਨਫੋਰਮੇਸ਼ਨ ਦਿੰਦਾ ਮਾਤਾ ਜੀ ਨੂੰ ਜਾ ਕੇ ਵੀ, ਹਾਲਾਂਕਿ ਜਿਹੜੀ ਸਾਡੀ ਮਨਸ਼ਾ ਹੈ ਬੜੀ ਨੇਕ ਹੈ, ਕੋਈ ਉਹਨਾਂ ਦੇ ਪਰਿਵਾਰ ਪ੍ਰਤੀ ਬੜਾ ਸਤਿਕਾਰ ਹੈ, ਕੋਈ ਵੀ ਇਹੋ ਜਿਹੀ ਗੱਲ ਨਹੀਂ ਜੀ।
ਇੱਕ ਸਵਾਲ ਤੁਹਾਡੇ ਮੁਤਲਕ ਹੋਰ, ਜਿਹੜਾ ਪਿਛਲੇ ਦਿਨੀ ਤਲਵਾੜੇ ਵੱਲੋਂ ਇੱਕ ਇੰਟਰਵਿਊ ਜਿਹੜੀ ਕੀਤੀ ਗਈ, ਉਹਦੇ ਵਿੱਚ ਕਾਫੀ ਖੁਲਾਸੇ ਕੀਤੇ ਗਏ ਦੀਪ ਸਿੱਧੂ ਦੇ ਨਾਲ, ਦੀਪ ਸਿੱਧੂ ਦੇ ਬ੍ਰਦਰ ਦੇ ਰਿਲੇਟਡ। ਉਹਨਾਂ ਨੇ ਇਹ ਕਿਹਾ ਗਿਆ ਵੀ ਦੀਪ ਸਿੱਧੂ ਦਾ ਬ੍ਰਦਰ ਹੋਮੋਪੈਥਿਕ ਦਵਾਈ ਦਾ ਨੁਕਸਾਨ ਵੀ ਕੋਈ ਨਹੀਂ ਤੇ ਫਾਇਦਾ ਵੀ ਕੋਈ ਨਹੀਂ। ਤੁਸੀਂ ਇਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਦੇਖੋ ਜੀ, ਜੋ ਮਿਸਟਰ ਪਲਵਿੰਦਰ ਸਿੰਘ ਤਲਵਾਰਾ ਹੋਰਾਂ ਨੇ ਗੱਲ ਕੀਤੀ ਗਲਤ ਹੈ ਜੀ। ਪਹਿਲਾਂ ਬਾਈ ਦੀਪ ਸਿੱਧੂ ਦੇ ਨਾਲ ਰਹੇ ਨੇ, ਜਥੇਬੰਦੀ ਨੂੰ ਵੀ ਉਹ ਕਹਿੰਦੇ ਸੀ ਜੀ ਵੀ ਇਹ ਜੋ ਜਥੇਬੰਦੀ ਸਾਡੀ ਹੈ ਜੀ, ਪਰ ਜੋ ਸਹੀ ਉਸਦੇ ਰਾਈਟਫੁਲ ਏਅਰ ਸੀ, ਜੋ ਅੱਗੇ ਵਾਰਸ ਨੇ, ਉਹ ਭਾਈ amritpal singh ਨੇ ਜਥੇਬੰਦੀ ਦੇ, ਉਹਨਾਂ ਜਿਹੜੇ ਸਾਥੀ ਨੇ ਡਿਬਰੂਗੜ੍ਹ 'ਚ ਜੇਲ੍ਹ ਕੱਟਣ ਵਾਲੇ। ਅੱਜ ਇਹ ਮੈਂ ਕਹੂੰਗਾ ਬੜੇ ਬੇਹੁਦਾ ਬਿਆਨ ਦੇ ਨੇ ਵੀ ਜੋ ਬਾਈ ਦੀਪ ਸਿੱਧੂ ਤਾਲਿਬਾਨ ਨਾਲ ਮਿਲਣਾ ਚਾਹੁੰਦੇ ਸੀ ਵਗੈਰਾ ਵਗੈਰਾ। ਹਾਲਾਂਕਿ ਬੜੇ ਪੜ੍ਹੇ ਲਿਖੇ ਸੁਲਝੇ ਹੋਏ ਇਨਸਾਨ ਸੀ, ਤਾਂ ਮੈਂ ਤਾਂ ਕਹੂੰਗਾ ਬੜੀ ਜ਼ਿਆਦਾ ਗਲਤ ਗੱਲ ਹੈ, ਇਹ ਨਹੀਂ ਕਰਨੀ ਚਾਹੀਦੀ ਬੰਦੇ ਨੂੰ। ਜੇ ਆਪਾਂ ਕਿਸੇ ਨਾਲ ਚੱਲੇ ਆ ਤਾਂ ਚਿੱਟੇ ਨੰਗੇ ਹੋ ਕੇ ਚੱਲੀਏ, ਦਲ ਬਦਲੂਆਂ ਵਾਲੀ ਗੱਲ ਨਹੀਂ ਕਰਨੀ ਚਾਹੀਦੀ ਕਦੇ। ਉਹ ਮਰਦਾਂ ਵਾਲੀ ਗੱਲ ਹੀ ਨਹੀਂ, ਬੰਦਿਆਂ ਵਾਲੀ ਗੱਲ ਹੀ, ਜਿਹੜਾ ਬੰਦਾ ਦਲ ਬਦਲੂ ਹੋਵੇ ਉਹ ਨਹੀਂ ਕਰਨੀ ਚਾਹੀਦੀ। ਜੇ ਆਪਾਂ ਕਿਤੇ ਖੜ ਗਏ ਆ ਤਾਂ ਖੜ ਗਏ ਆ। ਜੇ ਹੁਣ ਆਪਾਂ ਭਾਈ amritpal singh ਹੋਰਾਂ ਨਾਲ, ਸਾਥੀਆਂ ਨਾਲ, ਪਾਰਟੀ ਨਾਲ ਖੜ ਗਏ ਤਾਂ ਖੜ ਗਏ ਆ, ਫਿਰ ਚਾਹੇ ਇਹਦੇ ਵਿੱਚ ਘਾਟਾ ਹੋਵੇ, ਨੁਕਸਾਨ ਹੋਵੇ, ਉਹ ਚੀਜ਼ਾਂ ਮਾਇਨੇ ਨਹੀਂ ਰੱਖਦੀ। ਜੇ ਬੰਦਿਆਂ ਵਾਲੀ ਗੱਲ ਉਹ ਹੁੰਦੀ ਆ ਵੀ ਆਪਾਂ ਇੱਕ ਸਟੈਂਡ ਤੇ ਰਹੀਏ, ਜ਼ਮੀਰ ਤੇ ਰਹੀਏ, ਤੇ ਨਾ ਕਿ ਤੁਸੀਂ ਲਾ ਲਓ ਵਿਚਕਾਰਲੇ ਲੋਕਾਂ ਵਾਂਗੂ ਕਦੇ ਜਿਵੇਂ ਪਰਾਂਤ ਦੇ ਵਿੱਚ ਪਾਣੀ ਰੱਖਿਆ ਹੁੰਦਾ ਨਾ, ਜਿੱਧਰ ਨੂੰ ਪਰਾਂਤ ਹੁੰਦੀ ਪਾਣੀ ਉਧਰ ਹੀ ਹੋ ਜਾਂਦਾ ਹੈ। ਉਹੋ ਜਿਹੀਆਂ ਗੱਲਾਂ ਨਾ ਕਰੀਏ। ਹੇਠਲੇ ਪੱਧਰ ਵਾਲੇ ਦਲ ਬਦਲੂ ਬੰਦਿਆਂ ਦੀ ਮੇਰੇ ਨਿਗਾਹ ਦੇ ਵਿੱਚ ਕੋਈ ਰਿਸਪੈਕਟ ਨਹੀਂ। ਮੈਂ ਇਹੋ ਜਿਹੇ ਬੰਦਿਆਂ ਦੀ ਕੋਈ ਬਿਲਕੁਲ ਰਿਸਪੈਕਟ ਨਹੀਂ ਕਰਦਾ ਤੇ ਨਾ ਹੀ ਮੈਨੂੰ ਕੋਈ ਚੰਗੇ ਲੱਗਦੇ
ਜੀ। ਸੋ ਗੱਲਬਾਤ ਹੋਈ ਇਹਨਾਂ ਨੇ ਜਿਹੜੇ ਐਨਐਸਏ ਤੇ ਲੱਗੇ ਸੀਗੇ ਤੀਸਰੀ ਵਾਰ ਲਗਾਤਾਰ ਅੰਮ੍ਰਿਤਪਾਲ ਹੋਣਾ ਤੇ, ਜਿਹੜੇ ਮੈਂਬਰ ਪਾਰਲੀਮੈਂਟ ਹੈ ਖਡੂਰ ਸਾਹਿਬ ਦੇ, ਤੇ ਉਹਨਾਂ ਤੇ ਤੀਸਰੀ ਵਾਰ ਐਨਐਸਏ ਤੋਂ ਬਾਅਦ ਇਹਨਾਂ ਨੇ ਇਹ ਸਪਸ਼ਟ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਵੱਲ ਜਿਹੜਾ ਵਾ ਉਹ ਰੁਖ ਕੀਤਾ ਜਾਊਗਾ ਤੇ ਮਾਨਯੋਗ ਸੁਪਰੀਮ ਕੋਰਟ ਇਸ ਤੇ ਕੀ ਜਿਹੜਾ ਫੈਸਲਾ ਦਿੰਦਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਨਾਲ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟ ਸਾਡੇ ਤੱਕ ਭੇਜ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਗੱਲਬਾਤ ਕੀਤੀ।
ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ।